ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਇੱਕ ਵਾਰੀ ਫੇਰ ਛੋਟੀ ਜਿਹੀ ਵੀਡੀਓ ਲੈ ਕੇ। ਤੇ ਕੀ ਕਹਿੰਦੇ ਉਹਨੂੰ, ਠੰਡ ਪੂਰਾ ਲੱਕ ਤੋੜਨ ਡਈ ਆ। ਸਾਰੇ ਮੇਰੇ ਭੈਣ ਭਰਾ ਬਚ ਕੇ ਰਹੋ, ਆਪਦੇ ਬੱਚਿਆਂ ਨੂੰ ਬਾਹਰ ਘੱਟ ਹੀ ਕੱਢੋ ਤੇ ਆਪ ਵੀ ਕੋਸ਼ਿਸ਼ ਕਰੋ, ਜੇ ਤੁਹਾਨੂੰ ਬਹੁਤ ਜ਼ਰੂਰੀ ਕੰਮ ਆ ਨਾ ਤੇ ਜਾਓ, ਅਦਰਵਾਈਜ਼ ਠੰਡ ਬਹੁਤ ਜ਼ਿਆਦਾ ਵਾ ਤੇ ਠੰਡ ਕਰਕੇ ਲੋਕ ਬਿਮਾਰ ਵੀ ਬੜੇ ਹੋ ਰਹੇ ਨੇ। ਪਰ ਹੁਣ ਤੁਸੀਂ ਸੋਚਦੇ ਹੋਗੇ ਕਿ ਮੈਂ ਇੰਨਾ ਗਿਆਨ ਵੰਡਣ ਡਿਆ ਤੇ ਮੈਂ ਆਪ ਤੇ ਕੋਈ ਟੋਪੀ ਨਹੀਂ, ਕੋਈ ਕੁਛ ਨਹੀਂ। ਐਕਚੁਅਲੀ ਯਾਰ ਮੈਂ ਤੇ ਆਪ ਲੰਮੇ ਪਿਆ ਦਾ ਸੀ, ਮੇਰੇ ਵਰਗਾ ਸੁਸਤ ਬੰਦਾ ਕੋਈ ਨਹੀਂ ਆ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ। ਤੇ ਮੈਨੂੰ ਆ ਗਿਆ ਭਰਾ ਦਾ ਫੋਨ ਕਿ ਤੁਹਾਨੂੰ ਪਤਾ ਹੀ ਸਾਡੀ ਮੋਬਾਈਲਾਂ ਦੀ ਸ਼ਾਪ ਆ ਧਾਰੀਵਾਲ ਦੇ ਵਿੱਚ ਬਹੁਤ ਵੱਡੀ, ਤੇ ਤੁਹਾਡੇ ਪਿਆਰ ਨਾਲ, ਤੁਹਾਡੇ ਆਸ਼ੀਰਵਾਦ ਨਾਲ ਚੱਲੀ ਜਾਣ ਡਈ ਆ। ਤੇ ਥੋੜ੍ਹਾ ਜਿਹਾ ਮੋਬਾਈਲਾਂ ਦੇ ਕਵਰ ਵਗੈਰਾ, ਡਿਸਪਲੇ ਵਗੈਰਾ ਆਈ ਸੀ ਤੇ ਬ੍ਰਦਰ ਕਹਿੰਦਾ ਕਿ ਤੂੰ ਆਪ ਹੀ ਜਾ ਲੈਣ। ਹੁਣ ਮੈਨੂੰ ਚਾਚਾ ਗੁਰਦਾਸਪੁਰ ਜਾਣਾ ਪੈਣਾ ਵਾ। ਤੇ ਸੀਰੀਅਸਲੀ ਗੱਲ ਦੱਸਾਂ, ਸਭ ਤੋਂ ਜ਼ਿਆਦਾ ਮੌਤ ਹਰ ਬੰਦੇ ਨੂੰ ਉਦੋਂ ਪੈਂਦੀ ਆ, ਮੈਨੂੰ ਤੇ ਪੈਂਦੀ ਆ, ਮੈਨੂੰ ਕਿਸੇ ਦਾ ਨਹੀਂ ਪਤਾ। ਕਿਤੇ ਕਿਤੇ ਨਾ ਨਾਲੇ ਆਹ ਚੀਜ਼ਾਂ ਹੁੰਦੀਆਂ ਕਿ ਚੰਗੇ ਭਲੇ ਨੂੰ ਰਜਾਈ 'ਚ ਬੈਠੇ ਨੂੰ ਉਠਾਣਾ, ਭੇਜਣਾ, ਕੀ ਦੱਸਾਂ ਯਾਰ ਤੁਹਾਨੂੰ। ਤੇ ਮੈਂ ਧਰੀ ਦੀ ਆ ਚਾਹ, ਤੇ ਬਾਅਦ ਤੁਹਾਨੂੰ ਥੋੜ੍ਹੀ ਦੇਰ ਬਾਅਦ ਮਿਲਦਾ ਵਾਂ। ਜਾਣ ਤੋਂ ਪਹਿਲੇ ਤੁਹਾਡੇ ਨਾਲ ਇੱਕ ਵਾਰੀ ਫੇਰ ਰੂਬਰੂ ਹੋਵਾਂਗੇ। ਤੇ ਮੈਂ ਜਰਾ ਚਾਹ ਵੇਖ ਲਾਂ, ਕਿਤੇ ਚਾਹ ਨਾ ਰੁੜ੍ਹ ਜੇ। ਚੰਗਾ ਜੀ, ਮਿਲਦੇ ਆ ਰੈਡੀ ਸ਼ੈਡੀ ਹੋ ਕੇ। ਉਹ ਲਓ ਜੀ, ਆਹ ਕਹਾਵਤ ਕਿੰਨੇ ਕਿੰਨੇ ਸੁਣੀ ਆ ਵੀ ਨਹਾਤੀ ਧੋਤੀ ਰਹਿ ਗਈ ਤੇ ਉਹ ਕੀ ਕਹਿੰਦੇ ਹੁੰਦੇ ਅੰਮੀ?
ਮੂੰਹ ਤੇ ਮੱਖੀ ਬਹਿ ਗਈ।
ਬਸ ਮੂੰਹ ਤੇ ਮੱਖੀ ਬਹਿ ਗਈ। ਮੇਰਾ ਵੀ ਉਹੀ ਹਿਸਾਬ ਹੋਇਆ ਜੇ। ਚੰਗਾ ਭਲਾ ਮੈਂ ਲੰਮੇ ਪਿਆ ਦਾ ਸੀ, ਪਹਿਲੇ ਮੈਨੂੰ ਕਿਹਾ ਵੀ ਦੁਕਾਨ ਦਾ ਸਮਾਨ ਫੜ ਲਿਆ, ਤੇ ਮੁੜ ਕੇ ਭਾਈ ਜੀ ਦਾ ਫੋਨ ਆਇਆ ਵਾ ਵੀ ਜਿਹੜੇ ਬੰਦੇ ਕੋਲ ਸਮਾਨ ਲੈਣਾ ਵਾ ਉਹ ਆਪ ਹੀ ਧਾਰੀਵਾਲ ਆ ਚੱਲਿਆ। ਦੱਸੋ ਇਹ 'ਚ ਮੇਰਾ ਕੀ ਕਸੂਰ ਆ?
ਚੱਲ ਚੰਗਾ ਹੋ ਗਿਆ ਵੀ ਤੇਰਾ ਫੇਰਾ ਵੱਜ ਗਿਆ ਨਾ, ਤੂੰ ਨਹਾ ਧੋ ਲਿਆ ਫਿਰ।
ਨਹੀਂ, ਨਹਾ ਧੋ ਤੇ ਲਿਆ, ਉਹ ਤੇ ਗੱਲ ਠੀਕ ਆ, ਪਰ ਅੱਜ ਪ੍ਰੈਂਕ ਟਾਈਪ ਹੋ ਗਿਆ ਨਾ ਫਿਰ। ਮੈਂ ਕਿਹਾ ਸੀ ਚੱਲ ਗੁਰਦਾਸਪੁਰ ਜਾਵਾਂਗਾ ਤੇ ਉਹ ਜਿੱਥੋਂ ਜੂਡੀਓ ਲਾਗੋਂ ਆਪਾਂ ਇੱਕ ਵਾਰੀ ਖਾਧਾ ਸੀ ਨਾ ਹੌਟ ਡੌਗ।
ਅੱਛਾ, ਜਿਹੜਾ ਅਗਲੀ ਵਾਰ ਲਿਆਇਆ ਸਾਂ।
ਹਾਂ। ਅੱਛਾ। ਮੈਂ ਕਿਹਾ ਚੱਲ ਉੱਥੇ ਖਾਵਾਂਗੇ ਤੇ ਨਾਲੇ ਲੈ ਆਵਾਂਗੇ। ਅੱਛਾ। ਨਾਲ ਮਣੀ ਨੂੰ ਨਾਲ ਲੈ ਜਾ, ਨਾਲੇ ਫਿਲਮ ਵੇਖ ਲਾਂਗਾ।
ਅੱਛਾ, ਇਹਦਾ ਮਤਲਬ ਤੂੰ ਜਾ ਕੇ ਫਿਲਮ, ਮੈਂ ਘਰ ਆ ਕੇ ਸਾਨੂੰ ਕਹਿਣਾ ਮੈਂ ਲੇਟ ਹੋ ਗਿਆ, ਲੇਟ ਹੋ ਗਿਆ। ਨਾ ਹੁਣ ਬਾਹਰ ਜਾ ਕੇ ਤੂੰ ਫਿਲਮਾਂ ਵੇਂਹਦਾ ਨਾ, ਹੋਰ ਤੈਨੂੰ ਕੋਈ ਕੰਮ ਨਹੀਂ ਹੈਗਾ।
ਉਹ ਤੇ ਹੁਣ ਛੁੱਟੀ ਵਾਲਾ ਦਿਨ ਆ ਤੇ ਹੁਣ ਕੀ ਕਰੀਏ ਹੁਣ ਘਰੇ ਉਹ ਤੁਸੀਂ
ਜਾ ਵੇਖਣਾ। ਸਾਰੀ ਦਿਹਾੜੀ ਘਰ ਬਹਿ ਰਹੇ, ਟੈਲੀਵਿਜ਼ਨ ਵੇਖ ਛੱਡਿਆ ਤੇ ਫੋਨ ਚਲਾ ਛੱਡਿਆ।
ਤੇ ਹੁਣ ਛੁੱਟੀ ਆ, ਅਗਲੇ ਨਹੀਂ ਸੱਦਣੇ ਮੈਨੂੰ ਸ਼ੂਟ ਤੇ, ਤੇ ਮੈਂ ਉਹਨਾਂ ਨੂੰ ਕੀ ਕਹਾਂ, ਮੈਂ ਹੁਣ ਉੱਥੇ ਬਹਿ ਜਾ ਜਾ ਕੇ। ਤੇ ਹੁਣ ਮੈਂ ਕਿਹਾ ਚੱਲ ਜਾ ਕੇ ਇੰਜੋਏ ਕਰਾਂਗੇ। ਤੇ ਬਾਕੀ ਦੋਸਤੋ,
ਹੁਣ ਫੇਰ ਤੂੰ ਇੰਜ ਕਰ, ਸਾਰੀਆਂ ਗੱਲਾਂ ਛੱਡ।
ਹਾਂ।
ਤੇ ਹੁਣ ਸਬਜ਼ੀ ਦਾ ਧਿਆਨ ਕਰੀਏ, ਮਟਰ ਘਰ ਕੱਢੇ ਨੇ। ਤੇ ਮਾਸਾ ਪਨੀਰ ਫੜ ਲਿਆ ਤੇ ਲੋਹੇ ਦਾ ਤੜਕਾ ਲਾ ਲਈਏ।
ਨਹੀਂ, ਹੁਣ ਨਹੀਂ ਠੰਡ, ਹੁਣ ਪਨੀਰ ਲੈਣ ਮੈਂ
ਨਹੀਂ ਤੇ ਹੁਣ ਘਰ ਸਾਰਿਆਂ ਨੇ ਖਾਣਾ, ਮੈਂ ਇਕੱਲੀ ਨੇ ਥੋੜ੍ਹਾ ਸਬਜ਼ੀ ਖਾਣੀ ਹੈ, ਤੇ ਟਾਈਮ ਸਿਰ ਸਬਜ਼ੀ ਬਣਾ ਲਈਏ।
ਦੋਸਤੋ, ਕਿਹਦੇ ਨਾਲ ਆਹ ਚੀਜ਼ਾਂ ਹੋਈਆਂ ਵੀ ਘਰ ਦੇ, ਮੈਨੂੰ ਲੱਗਦਾ ਇਹ ਅੱਜ ਸਕੀਮ ਨਾਲ ਇਹਨਾਂ ਨੇ ਮੈਨੂੰ ਉਠਾਇਆ ਵਾ। ਸਾਰਿਆਂ ਦੀ ਸਕੀਮ ਸੀ ਵੀ ਉਦਾਂ ਤੇ ਉੱਠਦਾ ਨਹੀਂਗਾ ਤੇ ਇਹਨਾਂ ਸਕੀਮ ਨਾਲ ਮੈਨੂੰ ਉਠਾਇਆ ਵਾ ਤੇ ਹੋਈ ਮੇਰੇ ਨਾਲ ਮਾੜੀ ਆ ਕੁੱਲ ਮਿਲਾ ਕੇ।
ਸਾਰੇ ਘਰਾਂ ਦੇ ਬੱਚੇ ਕਰਦੇ, ਤੂੰ ਕੱਲਾ ਨਹੀਂ ਕਰਦਾ, ਸਾਰੇ ਬੱਚੇ ਕਰਦੇ ਆ।
ਤੇ ਕਮੈਂਟ ਕਰਕੇ ਦੱਸਿਓ ਇਹ ਦੁਰਘਟਨਾ ਕਿਹਦੇ ਕਿਹਦੇ ਨਾਲ ਹੋਈ ਆ। ਤੇ ਬਾਕੀ ਚੰਗਾ ਦੋਸਤੋ, ਮੈਂ ਚੱਲਿਆ ਜੇ ਸਮਾਨ ਲੈਣ, ਬਸ ਆਹੀ ਆ ਛੋਟਾ ਜਿਹਾ ਵਲੋਗ ਸੀ, ਤੁਹਾਨੂੰ ਜ਼ਿਆਦਾ ਬੋਰ ਨਹੀਂ ਕਰਨਾ ਹੈਗਾ। ਤੇ ਮੈਂ ਵੇਖਾਂ ਕੋਈ ਹਿਸਾਬ ਕਿਤਾਬ ਬਾਹਰ ਜਾ ਕੇ।
ਹੁਣ ਕੁਛ ਸਬਜ਼ੀ ਲੱਭ ਕੇ।
ਹਾਂ, ਇਹਨਾਂ ਸਬਜ਼ੀ ਸਬਜ਼ੀ ਧਰਾ ਕੇ ਮੈਂ ਮਾੜਾ ਜਿਹਾ ਫਿਰ ਤੁਰ ਆਵਾਂ ਬਾਹਰ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਇਹ ਆਪਣਾ ਰੱਥ, ਆਪਣੀ ਸਵਾਰੀ। ਇਹ ਮੇਰਾ ਸਭ ਤੋਂ ਘੈਂਟ ਮੋਟਰਸਾਈਕਲ ਆ, ਜਿਹੜਾ ਕਿ ਮੈਂ 2007 ਚ ਨਵਾਂ ਲਿਆ ਸੀਗਾ। ਤੇ ਮੈਂ, ਮੇਰੇ ਭਰਾ ਨੇ, ਮੇਰੇ ਫਾਦਰ ਨੇ ਪਹਿਲੇ ਇਹੀ ਚਲਾਇਆ। ਇੰਨਾ ਕਰਮਾਂ ਵਾਲਾ ਲੋਹਾ, ਇਹ ਤੋਂ ਬਾਅਦ ਘੱਟੋ ਘੱਟ ਅਸੀਂ 10-11 ਮੋਟਰਸਾਈਕਲ ਲੈ ਕੇ ਚੇਂਜ ਕਰਤੇ ਹੋਣੇ, ਈਵਨ ਕਿ ਬੁਲਟ ਤੱਕ। ਬਟ ਆਪਾਂ ਇਹਨੂੰ ਸੇਲ ਨਹੀਂ ਕੀਤਾ, ਕਿਉਂਕਿ ਸਾਡੇ ਪਰਿਵਾਰ 'ਚ ਇਹ ਵੀ ਇੱਕ ਜੀ ਸੀਗਾ ਵੀ ਜਿਹੜਾ ਪਹਿਲਾ ਮੋਟਰਸਾਈਕਲ ਸਾਡਾ, ਆਪਾਂ ਇਹਨੂੰ ਸੇਲ ਨਹੀਂ ਕੀਤਾ। ਸਟਿਲ ਮੇਰੇ ਕੋਲ ਆ ਔਰ ਇੰਨਾ ਕਰਮਾਂ ਵਾਲਾ, ਨਾ ਕਦੀ ਸਾਨੂੰ ਸੱਟ ਲਾਈ ਆ ਤੇ ਨਾ ਕਦੀ ਕਿਸੇ ਨੂੰ ਸੱਟ ਲਾਈ ਆ। ਤੇ ਬਾਕੀ ਕਿਹਦੇ ਕਿਹਦੇ ਕੋਲ ਉਹਨਾਂ ਦੀ ਫੇਵਰਟ ਚੀਜ਼ ਹੈਗੀ ਆ ਜਾਂ ਸਭ ਤੋਂ ਪਹਿਲੀ ਚੀਜ਼ ਹਲੇ ਤੱਕ ਸੰਭਾਲ ਕੇ ਰੱਖੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮੈਂ ਸਮਝਿਆ ਕਿ ਮੈਨੂੰ ਆਹ ਚੀਜ਼ ਸ਼ੇਅਰ ਕਰਨੀ ਚਾਹੀਦੀ ਆ। ਤੇ ਬਾਕੀ ਯਾਰ ਵਲੌਗ ਨੂੰ ਸ਼ੇਅਰ ਕਰਿਆ ਕਰੋ ਆਪਣੇ ਭੈਣ ਭਰਾਵਾਂ ਤੱਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਛੇਤੀ ਤੋਂ ਛੇਤੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮੈਂ ਚੱਲਿਆ ਵਾਂ, ਜਿੱਦਾਂ ਤੁਹਾਨੂੰ ਪਤਾ ਹੀ ਆ, ਮਾਰਕੀਟ, ਤੇ ਫਿਰ ਆਪਾਂ ਤੁਹਾਨੂੰ ਕੱਲ੍ਹ ਦੇ ਘੈਂਟ ਜਿਹੇ ਵਲੌਗ ਨਾਲ ਮਿਲਦੇ ਆਂ। ਅੱਜ ਤਾਂ ਬਸ ਨਾ ਠੰਡ ਦੇ ਵਿੱਚ ਇਦਾਂ ਹੀ ਬਾਹਰ ਬੂਰ ਘੱਟ ਹੀ ਨਿਕਲੀਦਾ। ਤੇ ਤੁਸੀਂ ਵੀ ਮੇਰੇ ਭੈਣ ਭਰਾ, ਫੇਰ ਇੱਕ ਵਾਰੀ ਕਹਾਂਗਾ, ਆਪਣਾ ਧਿਆਨ ਰੱਖੋ, ਬੱਚਿਆਂ ਦਾ ਧਿਆਨ ਰੱਖੋ, ਠੰਡ ਬਹੁਤ ਜ਼ਿਆਦਾ, ਬਹੁਤ ਜ਼ਰੂਰੀ ਕੰਮ ਹੋਏ ਤਾਂ ਬਾਹਰ ਨਿਕਲਿਓ। ਤੇ ਚੰਗਾ ਜੀ, ਮੈਨੂੰ ਦਿਓ ਇਜਾਜ਼ਤ ਤੇ ਮਿਲਦੇ ਆਂ ਨੈਕਸਟ ਵਲੌਗ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।